ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿਰਾਏ ਤੇ ਗੁੰਡੇ ਦੇਣ ਦਾ ਨਵਾਂ ਧੰਦਾ ਸ਼ੁਰੂ ਹੋ ਗਿਆ। ਇੱਕ ਕੰਪਨੀ ਹੈ ਜਿਹੜੀ ਤੁਹਾਨੂੰ ਕਿਰਾਏ ਤੇ ਗੁੰਡੇ ਦਿੰਦੀ ਆ। ਆਂਢ ਗੁਆਂਢ ਹੋਵੇ ਜਾਂ ਕਿਸੇ ਕੰਪਨੀ ਦਾ ਬੌਸ, ਹਰ ਕਿਸੇ ਦੇ ਲੜਾਈ ਝਗੜੇ ਨੂੰ ਤੀਹ ਮਿੰਟਾਂ ਵਿੱਚ ਸੋਲਵ ਕਰ ਦਿੰਦੇ ਆ ਇਹ ਲੋਕ। ਕੀ ਤੁਸੀਂ ਉਸ ਕੰਪਨੀ ਦਾ ਨਾਂ ਜਾਣਨਾ ਚਾਹੋਗੇ? ਦਰਅਸਲ ਇਹ ਕੰਪਨੀ ਇੰਡੀਆ ਦੀ ਨਹੀਂ, ਇਹ ਕੰਪਨੀ ਜਾਪਾਨ ਦੀ ਹੈ। ਜਾਪਾਨ ਨੇ ਸਾਨੂੰ ਦੱਸ ਦਿੱਤਾ ਵੀ ਇਸ ਤਰ੍ਹਾਂ ਵੀ ਬਿਜ਼ਨਸ ਕੀਤਾ ਜਾ ਸਕਦਾ ਗਾ। ਜਾਪਾਨ ਦੀ ਇਹ ਕੰਪਨੀ, ਜਿਸ ਦਾ ਨਾਮ ਰੈਂਟਲ ਕਵਾਹਿਤੋ ਆ, ਨੇ ਲੋਕਾਂ ਵਿਚਲੇ ਝਗੜਿਆਂ ਨੂੰ ਜਿਹੜਾ ਨਿਬੇੜਨ ਲਈ ਇੱਕ ਨਵਾਂ ਤਰੀਕਾ ਲੱਭ ਲਿਆ। ਦਰਅਸਲ ਇਹ ਕੰਪਨੀ ਲੋਕਾਂ ਨੂੰ ਕੁਝ ਪੈਸਿਆਂ ਦੇ ਬਦਲੇ ਜਿਹੜੀ ਹੱਟੇ ਕੱਟੇ ਜਿਹੜੇ ਡਰਾਉਣੇ ਦਿਖਣ ਵਾਲੇ ਗੁੰਡੇ ਦਿੰਦੀ ਆ ਕਿਰਾਏ ਤੇ, ਜੋ ਸਿਰਫ ਤੀਹ ਮਿੰਟਾਂ ਵਿੱਚ ਲੋਕਾਂ ਦੇ ਲੜਾਈ ਝਗੜੇ ਨੂੰ ਨਿਬੇੜ ਦਿੰਦੇ ਆ। ਤਾਂ ਇਸ ਤਰ੍ਹਾਂ ਨਾਲ ਜਦੋਂ ਵੀ ਇਹਨਾਂ ਕੋਲੇ ਕੋਈ ਕਲਾਇੰਟ ਜਾਂ ਗ੍ਰਾਹਕ ਆਉਂਦਾ ਗਾ, ਤਾਂ ਗ੍ਰਾਹਕ ਤੋਂ ਇਹ ਪੈਸੇ ਲੈ ਕੇ ਉਹਨਾਂ ਨਾਲ ਇਹ ਖੌਫਨਾਕ ਬੰਦੇ ਭੇਜ ਦਿੰਦੇ ਆ ਤੇ ਇਹ ਬੰਦੇ ਸਿਰਫ ਅੱਧੇ ਘੰਟੇ ਵਿੱਚ ਹਰ ਕਿਸੇ ਦਾ ਵਿਵਾਦ ਨਿਬੇੜ ਦਿੰਦੇ ਆ, ਚਾਹੇ ਛੋਟੇ ਤੋਂ ਛੋਟਾ ਲੜਾਈ ਝਗੜਾ ਹੋਵੇ ਜਾਂ ਕੋਈ ਵੱਡੇ ਤੋਂ ਵੱਡਾ ਮਸਲਾ, ਹਰ ਕਿਸੇ ਦੇ ਮਸਲੇ ਨੂੰ ਇਹ ਜਿਹੜੇ ਨਿਬੇੜ ਕੇ ਹੀ ਸਾਹ ਲੈਂਦੇ ਹੈਗੇ, ਨਿਬੇੜ ਕੇ ਹੀ ਵਾਪਸ ਆਉਂਦੇ ਆ ਇਹ। ਤਾਂ ਕੰਪਨੀ ਦੇ ਮੁਤਾਬਕ ਇਸ ਸਰਵਿਸ ਦੀ ਵਰਤੋਂ ਲੋਕ ਆਂਢ ਗੁਆਂਢ ਨੂੰ ਚੁੱਪ ਕਰਾਉਣ ਲਈ ਜਾਂ ਕਿਸੇ ਦੇ ਪਤੀ ਪਤਨੀ ਦੇ ਝਗੜੇ ਨੂੰ ਹੱਲ ਕਰਨ ਲਈ ਜਾਂ ਕਿਸੇ ਵੱਡੀ ਕੰਪਨੀ ਵਿੱਚ ਕਿਸੇ ਕਰਮਚਾਰੀਆਂ ਨੂੰ, ਜਿਹੜੇ ਕਰਮਚਾਰੀ ਮਨਮਾਨੀ ਕਰਦੇ ਆ, ਉਹਨਾਂ ਨੂੰ ਸੈੱਟ ਕਰਨ ਲਈ ਜਾਂ ਵੱਡੇ ਕਿਸੇ ਮਾਲਕ ਨੂੰ ਜਿਹੜਾ ਤਨਖਾਹ ਨਹੀਂ ਪਾਉਂਦਾ ਕਿਸੇ ਕਰਮਚਾਰੀਆਂ ਦੀ, ਕਿਸੇ ਦਾ ਸ਼ੋਸ਼ਣ ਕਰਦਾ, ਉਸ ਨੂੰ ਜਿਹੜਾ ਕੁੱਟ ਕੁਟਾਪਾ ਕਰਨ ਲਈ ਇਹਦੀ ਵਰਤੋਂ ਕਰਦੇ ਹੈਗੇ। ਤਾਂ ਜਾਪਾਨ ਦੀ ਇਹ ਕੰਪਨੀ ਨੇ ਇਹ ਵੀ ਦਾਅਵਾ ਕੀਤਾ ਕਿ ਇਸ ਸਰਵਿਸ ਵਿੱਚ ਉਹਨਾਂ ਦੇ ਸਾਰੇ ਕੰਮ ਲੀਗਲ ਤਰੀਕੇ ਨਾਲ ਕੀਤੇ ਜਾਂਦੇ ਹੈਗੇ, ਕਾਨੂੰਨੀ ਨਿਯਮਾਂ ਵਿੱਚ ਇਸ ਦੀ ਕੋਈ ਵੀ ਉਲੰਘਣਾ ਨਹੀਂ ਕੀਤੀ ਜਾਂਦੀ, ਸਾਰੇ ਕੰਮ ਲੀਗਲ ਹੁੰਦੇ ਹੈਗੇ। ਇਸ ਦੇ ਨਾਲ ਇਸ ਕੰਪਨੀ ਨੇ ਇਹ ਵੀ ਕਿਹਾ ਕਿ ਸਾਡੇ ਇਹ ਬੰਦੇ ਡਰਾਉਣੇ ਦਿਖਣ ਵਾਲੇ ਕੋਈ ਗੈਂਗਸਟਰ ਨਹੀਂ ਹੈਗੇ ਤੇ ਇਹ ਸਿਰਫ ਮਸਲਿਆਂ ਦਾ ਹੱਲ ਕਰਨ ਲਈ ਇਹ ਕੰਪਨੀ ਬਣਾਈ ਗਈ ਆ। ਤਾਂ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਸਕੀਮ ਕਿਵੇਂ ਲੱਗੀ, ਜਾਪਾਨ ਵਾਲਿਆਂ ਦਾ ਇਹ ਆਈਡੀਆ ਕਿਸ ਤਰ੍ਹਾਂ ਦਾ ਲੱਗਿਆ, ਕਿ ਭਾਰਤ ਵਿੱਚ ਵੀ ਇਹ ਲਾਗੂ ਹੋਣਾ ਚਾਹੀਦਾ? ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਲੋਕਾਂ ਨੂੰ ਇਸ ਬਾਰੇ ਪਤਾ ਲੱਗ ਸਕੇ। ਧੰਨਵਾਦ ਸਾਰੇ ਦੋਸਤ।